gym ਜਾਣ ਵਾਲੇ ਨੌਜਵਾਨ ਆਖਿਰ ਕਿਉਂ ਮੌਤ ਦਾ ਸ਼ਿਕਾਰ ਹੋ ਰਹੇ ਨੇ? ਅਸੀਂ ਅਕਸਰ ਖਬਰਾਂ ਸੁਣਦੇ ਹਾਂ ਕਿ gym ਕਰਦੇ ਨੌਜਵਾਨ ਦੀ ਮੌਤ ਹੋ ਜਾਂਦੀ ਹੈ, ਹਾਰਟ ਅਟੈਕ ਆ ਜਾਂਦਾ ਹੈਗਾ। ਦਰਅਸਲ ਇਸ ਦਾ ਜਿਹੜਾ ਕਿ ਵਜ੍ਹਾ ਜਿਹੜੀ ਕਿ ਦੱਸੀ ਹੈ ਡਾਕਟਰ ਦੇ ਵੱਲੋਂ ਹੈਰਾਨ ਕਰਨ ਵਾਲੀ ਹੈ। ਤਾਂ ਇਹ ਵੀਡੀਓ ਖਾਸ ਤੁਹਾਡੇ ਲਈ ਹੈ। ਦੱਸਦੇ ਕਿ ਪਿੱਛੇ ਪਿਛਲੇ ਕੁਝ ਸਾਲਾਂ ਤੋਂ ਨੌਜਵਾਨ ਖਤਰਨਾਕ ਬਿਮਾਰੀਆਂ ਦਾ ਸ਼ਿਕਾਰ ਹੋ ਰਹੇ ਨੇ। ਪਹਿਲਾਂ ਦੇ ਸਮੇਂ ਦੇ ਵਿੱਚ ਬਜ਼ੁਰਗਾਂ ਨੂੰ ਦਿਲ ਦੇ ਦੌਰੇ ਪੈਂਦੇ ਸਨ, ਪਰ ਹੁਣ ਅੱਜ ਨੌਜਵਾਨ ਸਟ੍ਰੋਕ, ਗੁਰਦੇ ਫੇਲ ਹੋਣਾ ਅਤੇ ਕੈਂਸਰ ਵਰਗੀਆਂ ਘਾਤਕ ਬਿਮਾਰੀਆਂ ਦਾ ਸ਼ਿਕਾਰ ਹੋ ਰਹੇ ਨੇ। ਭਾਰਤ ਦੇ ਵਿੱਚ ਇਦਾਂ ਦੇ ਬਹੁਤ ਸਾਰੇ ਕੇਸ ਦੇਖਣ ਨੂੰ ਮਿਲੇ ਨੇ। ਬਿਮਾਰੀਆਂ ਦੇ ਜੋਖਮ ਨੂੰ ਘਟਾਉਣ ਦੇ ਲਈ ਕਸਰਤ ਕਰਨਾ ਬਹੁਤ ਵਧੀਆ ਹੈ। ਸਿਹਤ ਮਾਹਿਰ ਇਹ ਵੀ ਕਹਿੰਦੇ ਨੇ ਕਿ ਸਿਹਤਮੰਦ ਰਹਿਣ ਦੇ ਲਈ ਰੋਜ਼ਾਨਾ ਕਸਰਤ ਕਰਨਾ ਬਹੁਤ ਜ਼ਰੂਰੀ ਹੈ। ਲੋਕ ਕਸਰਤ ਦੇ ਲਈ gym ਜਾ ਰਹੇ ਨੇ। ਕੁਝ ਲੋਕ ਬਹੁਤ ਜ਼ਿਆਦਾ ਕਸਰਤ ਕਰਦੇ ਨੇ, ਜਿਸ ਕਾਰਨ ਗੁਰਦੇ ਨੂੰ ਨੁਕਸਾਨ ਹੋ ਸਕਦਾ ਹੈ। ਤਾਂ ਉਹ ਜਾਣਦੇ ਹਾਂ ਕਿ ਡਾਕਟਰ ਦੇ ਵੱਲੋਂ ਕੀ ਕੁਝ ਵਜ੍ਹਾ ਦੱਸੀ ਗਈ ਹੈ ਤੇ ਇਹਦੇ ਸੁਝਾਅ ਵੀ ਦੱਸੇ ਗਏ ਨੇ ਕਿ ਆਖਿਰ ਜ਼ਿਆਦਾ ਕਸਰਤ ਕਰਨ ਦੇ ਨਾਲ ਗੁਰਦਿਆਂ ਨੂੰ ਨੁਕਸਾਨ ਪਹੁੰਚਦਾ ਹੈ ਤਾਂ ਕਿਹੜੀ ਬਿਮਾਰੀ ਹੁੰਦੀ ਹੈ ਜਿਸ ਕਰਕੇ ਜਿਹੜਾ ਕਿ ਮੌਤ ਦਾ ਸ਼ਿਕਾਰ ਹੋ ਜਾਂਦੇ ਨੇ ਨੌਜਵਾਨ। ਤਾਂ ਹੁਣ ਸਵਾਲ ਇਹ ਉੱਠਦਾ ਹੈ ਕਿ ਆਖਿਰ ਕੀ ਜ਼ਿਆਦਾ ਕਸਰਤ ਕਰਨ ਦੇ ਨਾਲ ਗੁਰਦਿਆਂ ਨੂੰ ਨੁਕਸਾਨ ਪਹੁੰਚਦਾ ਹੈ? ਤਾਂ ਡਾਕਟਰ ਦੇ ਵੱਲੋਂ ਕਿਹਾ ਜਾ ਰਿਹਾ ਹੈਗਾ, ਡਾਕਟਰ ਦੇ ਅਨੁਸਾਰ ਕਿ ਜ਼ਿਆਦਾ ਕਸਰਤ ਸਿਹਤ ਲਈ ਚੰਗੀ ਨਹੀਂ ਹੈ। ਸਰੀਰ ਦੇ ਅਨੁਸਾਰ ਕਸਰਤ ਕਰਨੀ ਚਾਹੀਦੀ ਹੈ। ਜ਼ਿਆਦਾ ਕਸਰਤ ਗੁਰਦਿਆਂ ਦੇ ਉੱਤੇ ਬੁਰਾ ਪ੍ਰਭਾਵ ਪਾ ਸਕਦੀ ਹੈ। ਦਰਅਸਲ ਜਦੋਂ ਵੀ ਤੁਸੀਂ ਜਦੋਂ ਵੀ ਅਸੀਂ ਬਹੁਤ ਜ਼ਿਆਦਾ ਕਸਰਤ ਕਰਦੇ ਹਾਂ, ਸਰੀਰ ਦੇ ਮਾਸਪੇਸ਼ੀ ਸੈੱਲ ਟੁੱਟ ਜਾਂਦੇ ਨੇ ਅਤੇ ਖੂਨ ਦੇ ਵਿੱਚੋਂ ਇੱਕ ਪਦਾਰਥ ਛੱਡਦੇ ਨੇ ਜੋ ਕਿ ਗੁਰਦੇ ਫੇਲ ਹੋਣ ਜਾਂ ਫਿਰ ਗੁਰਦੇ ਨੂੰ ਨੁਕਸਾਨ ਪਹੁੰਚਾ ਸਕਦੇ ਨੇ। ਇਸ ਸਥਿਤੀ ਦੇ ਵਿੱਚ ਤੁਸੀਂ ਦੱਸ ਦਈਏ ਕਿ ਰੈਬਡੋਮਾਇਓਲਿਸਿਸ ਦਾ ਸ਼ਿਕਾਰ ਹੋ ਸਕਦੇ ਨੇ। ਇਹ ਇੱਕ ਬਿਮਾਰੀ ਹੈਗੀ ਹੈ ਕਿ ਬਹੁਤ ਜ਼ਿਆਦਾ ਕਸਰਤ ਕਰਨ ਦੇ ਨਾਲ ਗੁਰਦੇ ਨੂੰ ਕਿਵੇਂ ਨੁਕਸਾਨ ਪਹੁੰਚ ਸਕਦਾ ਹੈਗਾ, ਇਹ ਵੀ ਤੁਹਾਨੂੰ ਜ਼ਰੂਰ ਸਮਝਾਵਾਂਗੇ। ਜੇਕਰ ਤੁਸੀਂ ਬਿਨਾਂ ਰੁਕੇ ਅਤੇ ਆਰਾਮ ਕੀਤੇ ਲਗਾਤਾਰ ਕਸਰਤ ਕਰਦੇ ਹੋ ਤਾਂ ਦੱਸ ਦਈਏ ਕਿ ਰੈਬਡੋਮਾਇਓਲਿਸਿਸ ਦੀ ਸਮੱਸਿਆ ਹੋ ਸਕਦੀ ਹੈ। ਇਸ ਸਥਿਤੀ ਦੇ ਵਿੱਚ ਮਾਸਪੇਸ਼ੀਆਂ ਦੀ ਜੋ ਕਿ ਸੱਟ ਲੱਗਦੀ ਹੈ, ਜੋ ਕਿ ਗੁਰਦੇ ਫੇਲ ਹੋਣ ਦਾ ਇੱਕ ਵੱਡਾ ਕਾਰਨ ਹੈ। ਬਹੁਤ ਘੱਟ ਲੋਕ ਰੈਬਡੋਮਾਇਓਲਿਸਿਸ ਬਾਰੇ ਜਾਣਦੇ ਨੇ। ਜਦੋਂ ਰੈਬਡੋਮਾਇਓਲਿਸਿਸ ਹੁੰਦਾ ਹੈ ਤਾਂ ਪਿਸ਼ਾਬ ਦਾ ਰੰਗ ਗੂੜਾ ਹੋ ਸਕਦਾ ਹੈ ਅਤੇ ਸਰੀਰ ਦੇ ਵਿੱਚ ਦਰਦ ਹੁੰਦਾ ਹੈ। ਹੁਣ ਗੱਲ ਆਉਂਦੀ ਹੈ ਵੀ ਰੈਬਡੋਮਾਇਓਲਿਸਿਸ ਹੈ ਕੀ। ਡਾਕਟਰ ਕਹਿੰਦੇ ਨੇ ਕਿ ਰੈਬਡੋਮਾਇਓਲਿਸਿਸ ਇੱਕ ਬਹੁਤ ਗੰਭੀਰ ਸਥਿਤੀ ਹੈ ਜਿਸ ਦੇ ਵਿੱਚ ਮਾਸਪੇਸ਼ੀਆਂ ਦੇ ਟਿਸ਼ੂ ਕਮਜ਼ੋਰ ਹੋਣ ਲੱਗਦੇ ਨੇ। ਮਾਸਪੇਸ਼ੀਆਂ ਦਾ ਪ੍ਰੋਟੀਨ ਖੂਨ ਦੇ ਵਿੱਚ ਰਲ ਜਾਂਦਾ ਹੈ। ਇਹ ਪ੍ਰੋਟੀਨ ਗੁਰਦੇ ਦੇ ਲਈ ਕਾਫੀ ਖਤਰਨਾਕ ਸਾਬਤ ਹੋ ਸਕਦਾ ਹੈ। ਜੇਕਰ ਸਮੇਂ ਸਿਰ ਇਲਾਜ ਨਾ ਕੀਤਾ ਜਾਵੇ ਤਾਂ ਗੁਰਦੇ ਨੂੰ ਨੁਕਸਾਨ ਹੋ ਸਕਦਾ ਹੈ। ਹੁਣ ਆਖਿਰ ਇਹ ਹੈ ਵੀ ਕਾਰਨ ਕੀ ਹੋ ਸਕਦੇ ਨੇ। ਇੱਕ ਵਾਰ ਦੇ ਵਿੱਚ ਜ਼ਿਆਦਾ ਕਸਰਤ ਕਰਨਾ ਰੈਬਡੋਮਾਇਓਲਿਸਿਸ ਸਭ ਤੋਂ ਵੱਡਾ ਖਤਰਾ ਜਿਹੜਾ ਕਿ ਕਾਰਨ ਬਣਦਾ ਹੈਗਾ। ਦਰਅਸਲ ਬਿਨਾਂ ਕਿਸੇ ਸਿਖਲਾਈ ਦੇ ਭਾਰੀ ਕਸਰਤ ਕਰਨ ਦੇ ਨਾਲ ਮਾਸਪੇਸ਼ੀਆਂ ਟੁੱਟ ਸਕਦੀਆਂ ਨੇ। ਇਸ ਸਥਿਤੀ ਦੇ ਵਿੱਚ ਸਰੀਰ ਦੇ ਵਿੱਚ ਬਹੁਤ ਜ਼ਿਆਦਾ ਦਰਦ ਹੁੰਦਾ ਹੈ। ਦੁਰਘਟਨਾ ਅਤੇ ਸੱਟ ਦੇ ਕਾਰਨ ਮਾਸਪੇਸ਼ੀਆਂ ਨੂੰ ਵੀ ਨੁਕਸਾਨ ਪਹੁੰਚ ਸਕਦਾ ਹੈ। ਸ਼ਰਾਬ, ਕੋਕੀਨ ਵਰਗੀਆਂ ਦਵਾਈਆਂ ਦਾ ਸੇਵਨ ਵੀ ਮਾਸਪੇਸ਼ੀਆਂ ਨੂੰ ਨੁਕਸਾਨ ਪਹੁੰਚਾ ਸਕਦਾ ਨੇ।
ਹੁਣ ਗੱਲ ਆਉਂਦੀ ਹੈ ਵੀ ਇਸ ਬਿਮਾਰੀ ਦੇ ਲੱਛਣ ਕੀ ਹੋ ਸਕਦੇ ਨੇ। ਤਾਂ ਮਾਸਪੇਸ਼ੀਆਂ ਦੇ ਵਿੱਚ ਗੰਭੀਰ ਦਰਦ ਸ਼ੁਰੂ ਹੋ ਜਾਂਦਾ ਹੈ, ਸਵੈਲਿੰਗ, ਕਠੋਰਤਾ ਰੈਬਡੋਮਾਇਓਲਿਸਿਸ ਦੇ ਲੱਛਣ ਹੁੰਦੇ ਨੇ। ਬਹੁਤ ਕਮਜ਼ੋਰੀ ਅਤੇ ਥਕਾਵਟ ਮਹਿਸੂਸ ਕਰਨਾ ਵੀ ਰੈਬਡੋਮਾਇਓਲਿਸਿਸ ਦਾ ਸੰਕੇਤ ਹੋ ਸਕਦਾ ਹੈ। ਪਿਸ਼ਾਬ ਦਾ ਗੂੜਾ ਰੰਗ, ਘੱਟ ਪਿਸ਼ਾਬ ਆਉਣਾ ਅਤੇ ਪਿਸ਼ਾਬ ਦੇ ਵਿੱਚ ਰੁਕਾਵਟ ਦੀ ਸਮੱਸਿਆ ਵੀ ਰੈਬਡੋਮਾਇਓਲਿਸਿਸ ਦਾ ਸੰਕੇਤ ਹੋ ਸਕਦੀ ਹੈ। ਮਤਲੀ, ਉਲਟੀਆਂ ਜਾਂ ਫਿਰ ਉਲਝਣ ਮਹਿਸੂਸ ਕਰਨਾ ਵੀ ਇਸ ਬਿਮਾਰੀ ਦਾ ਸੰਕੇਤ ਹੋ ਸਕਦਾ ਹੈ। ਤੇਜ਼ ਬੁਖਾਰ ਅਤੇ ਸਰੀਰ ਦੀ ਗਰਮੀ ਵੀ ਰੈਬਡੋਮਾਇਓਲਿਸਿਸ ਦੇ ਲੱਛਣ ਹੋ ਸਕਦੇ ਨੇ। ਹੁਣ ਆਖਿਰ ਇਹਨੂੰ ਰੋਕਿਆ ਕਿਵੇਂ ਜਾ ਸਕਦਾ ਹੈ? ਕਿਉਂਕਿ ਕਸਰਤ ਤਾਂ ਬਹੁਤ ਸਾਰੇ ਲੋਕ ਕਰਦੇ ਨੇ, ਪਰ ਕਈਆਂ ਨੂੰ ਨਹੀਂ ਪਤਾ ਹੁੰਦਾ। ਤਾਂ ਧਿਆਨ ਨਾਲ ਸੁਣਿਓ, ਜਦੋਂ ਵੀ ਤੁਸੀਂ gym ਦੇ ਵਿੱਚ ਜਾਂ ਫਿਰ ਘਰ ਦੇ ਵਿੱਚ ਕਸਰਤ ਕਰਦੇ ਹੋ ਤਾਂ ਤੁਹਾਨੂੰ ਸਰੀਰ ਦੀ ਸਹਿਣਸ਼ੀਲਤਾ ਦੇ ਅਨੁਸਾਰ ਕਸਰਤ ਕਰਨੀ ਚਾਹੀਦੀ ਹੈ। ਬਿਨਾਂ ਕਿਸੇ ਮਾਹਰ ਦੇ ਭਾਰੀ ਕਸਰਤ ਨਹੀਂ ਕਰਨੀ ਚਾਹੀਦੀ। ਸਰੀਰ ਨੂੰ ਹਾਈਡਰੇਟ ਰੱਖੋ, ਕਸਰਤ ਦੇ ਦੌਰਾਨ ਆਰਾਮ ਕਰੋ ਅਤੇ ਸਰੀਰ ਨੂੰ ਹਾਈਡਰੇਟ ਰੱਖੋ। ਬਹੁਤ ਜ਼ਿਆਦਾ ਗਰਮੀ ਦੇ ਵਿੱਚ ਕਸਰਤ ਬਿਲਕੁਲ ਵੀ ਨਾ ਕਰੋ। ਜੇਕਰ ਤੁਹਾਨੂੰ ਮਾਸਪੇਸ਼ੀਆਂ ਦੇ ਵਿੱਚ ਦਰਦ ਮਹਿਸੂਸ ਹੁੰਦਾ ਹੈ ਤਾਂ ਪਿਸ਼ਾਬ ਜਾਂ ਫਿਰ ਪਿਸ਼ਾਬ ਦਾ ਰੰਗ ਗੂੜਾ ਦਿਖਾਈ ਦਿੰਦਾ ਹੈ ਤਾਂ ਤੁਰੰਤ ਡਾਕਟਰ ਦੇ ਕੋਲ ਜਾਓ। ਹੁਣ ਗੱਲ ਆਖਿਰ ਸਵਾਲ ਇਹ ਵੀ ਆਉਂਦਾ ਹੈ ਕਿ ਤੁਹਾਨੂੰ ਇੱਕ ਦਿਨ ਦੇ ਵਿੱਚ ਕਿੰਨੀ ਦੇਰ ਤੱਕ ਕਸਰਤ ਕਰਨੀ ਚਾਹੀਦੀ ਹੈ। ਡਾਕਟਰਾਂ ਦੇ ਅਨੁਸਾਰ ਤੁਸੀਂ ਸਿਹਤਮੰਦ ਰਹਿਣ ਦੇ ਲਈ ਰੋਜ਼ਾਨਾ ਤੀਹ ਮਿੰਟ ਕਸਰਤ ਕਰ ਸਕਦੇ ਹੋ। ਜੇਕਰ ਤੁਸੀਂ ਭਾਰ ਘਟਾ ਰਹੇ ਹੋ ਤਾਂ ਤੁਸੀਂ ਇੱਕ ਘੰਟੇ ਲਈ ਕਸਰਤ ਕਰ ਸਕਦੇ ਹੋ। ਜਦੋਂ ਤੁਸੀਂ ਭਾਰ ਘਟਾਉਣ ਦੇ ਲਈ ਕਸਰਤ ਕਰਦੇ ਹੋ ਤਾਂ ਕਿਸੇ ਮਾਹਰ ਦੀ ਮਦਦ ਲਏ ਬਿਨਾਂ ਕਸਰਤ ਨਾ ਕਰੋ। ਜੋ ਲੋਕ ਕਸਰਤ ਕਰਨਾ ਸ਼ੁਰੂ ਕਰਦੇ ਨੇ, ਉਹਨਾਂ ਨੂੰ ਹੌਲੀ-ਹੌਲੀ ਭਾਰੀ ਕਸਰਤ ਕਰਨੀ ਚਾਹੀਦੀ ਹੈ। ਤੁਰੰਤ ਭਾਰੀ ਕਸਰਤ ਕਰਨ ਦੇ ਨਾਲ ਸਰੀਰ ਨੂੰ ਨੁਕਸਾਨ ਹੋ ਸਕਦਾ ਹੈ। ਸ਼ੁਰੂ ਦੇ ਵਿੱਚ ਹਲਕੇ ਕਸਰਤ ਕਰੋ, ਤੁਸੀਂ ਸਮੇਂ ਦੇ ਨਾਲ ਭਾਰੀ ਕਸਰਤ ਵੀ ਕਰ ਸਕਦੇ ਹੋ। ਕਸਰਤ ਤੋਂ ਪਹਿਲਾਂ ਅਤੇ ਬਾਅਦ ਦੇ ਵਿੱਚ ਪਾਣੀ ਪੀਓ। ਪਾਣੀ ਪੀਣ ਦੇ ਨਾਲ ਸਰੀਰ ਹਾਈਡਰੇਟ ਰਹਿੰਦਾ ਹੈ। ਕਸਰਤ ਤੋਂ ਤੁਰੰਤ ਬਾਅਦ ਪਾਣੀ ਨਹੀਂ ਪੀਣਾ ਚਾਹੀਦਾ, ਥੋੜ੍ਹਾ ਆਰਾਮ ਕਰਨ ਤੋਂ ਬਾਅਦ ਹੀ ਪਾਣੀ ਪੀਣਾ ਚਾਹੀਦਾ ਹੈ। ਹੁਣ ਸਵਾਲ ਵੀ ਬਹੁਤ ਸਾਰੇ ਹੁੰਦੇ ਨੇ ਤੇ ਅਕਸਰ ਲੋਕ ਸਵਾਲ ਪੁੱਛਦੇ ਨੇ ਕਿ ਬਹੁਤ ਜ਼ਿਆਦਾ ਕਸਰਤ ਤੁਹਾਡੇ ਗੁਰਦਿਆਂ ਦੇ ਲਈ ਮਾੜੀ ਹੈ। ਤਾਂ ਦੱਸ ਦਈਏ ਕਿ ਬਹੁਤ ਜ਼ਿਆਦਾ ਕਸਰਤ ਕਰਨ ਦੇ ਨਾਲ ਗੁਰਦੇ ਖਰਾਬ ਹੋ ਸਕਦੇ ਨੇ। ਭਾਰੀ ਕਸਰਤ ਕਰਨ ਤੋਂ ਦੋ ਦਿਨ ਬਾਅਦ ਰੈਬਡੋਮਾਇਓਲਿਸਿਸ ਦੇ ਲੱਛਣ ਦਿਖਾਈ ਦੇ ਸਕਦੇ ਨੇ। ਹੁਣ ਗੱਲ ਇਹ ਵੀ ਆਉਂਦੀ ਹੈ ਕਿ ਕੀ ਗੁਰਦੇ ਦਾ ਮਰੀਜ਼ gym ਜਾ ਸਕਦਾ ਹੈ ਜਿਸ ਨੂੰ ਗੁਰਦੇ ਦੀ ਤਕਲੀਫ ਹੁੰਦੀ ਹੈ? ਤਾਂ ਦੱਸ ਦਈਏ ਕਿ ਗੁਰਦੇ ਦੇ ਮਰੀਜ਼ ਹਲਕੀ ਕਸਰਤ ਕਰ ਸਕਦੇ ਨੇ, ਪਰ ਤੁਹਾਨੂੰ gym ਜਾਣਾ ਚਾਹੀਦਾ ਹੈ ਅਤੇ ਕਸਰਤ ਵੀ ਕਰਨੀ ਚਾਹੀਦੀ ਹੈ ਜਾਂ ਫਿਰ ਨਹੀਂ, ਇਹ ਤੁਹਾਡੀ ਸਥਿਤੀ ਦੇ ਉੱਤੇ ਨਿਰਭਰ ਕਰਦਾ ਹੈ, ਜਦੋਂ ਕਿ ਤੁਹਾਡੇ ਡਾਕਟਰ ਦੀ ਸਲਾਹ ਵੀ ਬਹੁਤ ਮਹੱਤਵਪੂਰਨ ਰੱਖਦੀ ਹੈ। ਗੁਰਦੇ ਦੇ ਮਰੀਜ਼ਾਂ ਨੂੰ ਡਾਕਟਰ ਦੀ ਸਲਾਹ ਕਰਨ ਤੋਂ ਬਾਅਦ ਹੀ ਕਸਰਤ ਕਰਨੀ ਚਾਹੀਦੀ ਹੈ ਜਾਂ ਫਿਰ gym ਜਾਣ ਦੀ ਯੋਜਨਾ ਬਣਾਉਣੀ ਚਾਹੀਦੀ ਹੈ। ਬਿਨਾਂ ਡਾਕਟਰ ਦੀ ਸਲਾਹ ਤੋਂ ਬਿਨਾਂ ਜੇਕਰ ਤੁਹਾਨੂੰ ਗੁਰਦੇ ਦੇ ਵਿੱਚ ਕੋਈ ਦਿੱਕਤ ਪਰੇਸ਼ਾਨੀ ਹੈ ਤਾਂ ਤੁਸੀਂ ਡਾਕਟਰ ਦੀ ਸਲਾਹ ਤੋਂ ਬਿਨਾਂ gym ਜਾਂ ਫਿਰ ਕਸਰਤ ਜੇ ਕਿ ਇੱਕ ਵਾਰ ਤੁਸੀਂ ਡਾਕਟਰ ਨੂੰ ਪੁੱਛ ਕੇ ਫਿਰ ਹੀ ਤੁਸੀਂ ਜਾਓ। ਤੈਰਨਾ, ਦੱਸ ਦਈਏ ਕਿ ਤੁਰਨਾ, ਤੈਰਾਕੀ ਕਰਨਾ ਜਾਂ ਫਿਰ ਸਾਈਕਲ ਚਲਾਉਣਾ, ਇਹ ਕਸਰਤਾਂ ਕਰਨ ਦੇ ਨਾਲ ਗੁਰਦੇ ਮਜ਼ਬੂਤ ਹੁੰਦੇ ਨੇ। ਤੁਸੀਂ ਗੁਰਦੇ ਨੂੰ ਮਜ਼ਬੂਤ ਬਣਾਉਣ ਦੇ ਲਈ ਯੋਗਾ ਵੀ ਕਰ ਸਕਦੇ ਹੋ, ਜਿਵੇਂ ਕਿ ਦੱਸ ਦਈਏ ਕਿ ਕਪਾਲ ਭਾਤੀ ਅਤੇ ਹੋਰ ਵੀ ਬਹੁਤ ਸਾਰੇ ਜੋ ਕਿ ਯੋਗਾਸਨ ਹੁੰਦੇ ਨੇ, ਉਹ ਤੁਹਾਡੇ ਸਰੀਰ ਦੇ ਲਈ ਫਾਇਦੇਮੰਦ ਹੋ ਸਕਦੇ ਨੇ।